ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਦਾ ਖੇਤਾਂ 'ਚ ਘਰ ਆ, ਮੇਨ ਰੋਡ ਦੇ ਉੱਪਰ ਹੀ ਘਰ ਆ ਇਹ, ਪੱਖੋ ਕੈਂਚੀਆਂ ਕੋਲ ਪਿੰਡ ਆ ਜਗਜੀਤਪੁਰਾ, ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਕੋਲ ਤਿੰਨ ਮੱਝਾਂ, ਵੱਧ ਜਾਣਕਾਰੀ ਲਵਾਂਗੇ ਬਾਈ ਤੋਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਗੋਰਾ ਬਾਈ।
ਪਿੰਡ?
ਜਗਜੀਤਪੁਰਾ ਬਾਈ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਹਾਂਜੀ ਵੀ ਪਹਿਲੀ ਮੱਝ ਦੀ ਜਾਣਕਾਰੀ ਦੇ ਦਿਓ ਜੀ।
ਇਹ ਤੀਜੇ ਸੂਏ ਸੂੰਦੀ ਹੈ ਬਾਈ।
ਹਾਂਜੀ।
ਤੇ ਸੂਣ ਵਾਲੀ ਆ, ਗੱਭਣ ਆ, ਮੈਂ ਪੰਦਰਾਂ ਕਿਲੋ ਦੁੱਧ ਦਿੰਦੀ ਹੈ ਬਾਈ।
ਠੀਕ ਹੈ। ਕਿੰਨੇ ਦਿਨ ਰਹਿੰਦੇ ਆ ਬਾਈ?
ਇਹਦੇ ਰਹਿੰਦੇ ਆ ਬਾਈ ਸੱਤ ਦਿਨ ਹਜੇ।
ਸੱਤ ਅੱਠ ਦਿਨ ਦਿੰਦੇ ਆ।
ਹਾਂਜੀ।
ਲੋ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਕਰਮ ਵਾਲੀ ਦਾ ਥਣ ਥੁਣ ਬਹੁਤ ਸੋਹਣਾ, ਚੰਗੀ ਪਲੀ ਪਲੋਸੀ ਆ। ਤੇ ਤੋਰ ਦੇ ਭਰਾ ਨੂੰ। ਲੋ ਜੀ, ਕੱਦ ਬੈਠ ਸੁੱਖ ਨਾਲ ਕਰਮ ਵਾਲੀ ਦਾ ਦੇਖੀ ਜਾਂਦਾ, ਅੰਦਾਜ਼ਾ ਲਾ ਸਕਦੇ ਹੋ ਭਰਾ, ਸੁੱਖ ਨਾਲ ਕਰਮ ਵਾਲੀ ਦਾ ਸੋਹਣੀ ਆ, ਸੁਨੱਖੀ ਆ। ਠੀਕ ਹੈ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਭਰਾ ਦੇਖ ਸਕਦੇ ਹੋ। ਲੋ ਜੀ, ਲਿਆ ਭਰਾ ਲਿਆ, ਮੋੜ ਦੇ ਮੋੜ ਲੈ ਮੋੜ ਲੈ ਮੋੜ ਲਿਆ। ਲੋ ਜੀ, ਪੱਠਿਆਂ ਦਾ ਥੋੜਾ ਜਿਹਾ ਲਾਲਚ ਕਰਦੀਆਂ ਥਣ ਥੁਣ। ਲੋ ਜੀ, ਕੱਚੀ ਵਾਲੇ ਕਰਮ ਵਾਲੀ ਥੋੜਾ ਜਿਹਾ ਤੇ ਦੁੱਧ ਲਾਈ ਜਾਂਦੀ ਆ। ਠੀਕ ਹੈ ਜੀ, ਠੀਕ ਆ ਭਰਾ। ਹਾਂਜੀ ਵੀ ਦੋ ਨੰਬਰ ਦੱਸੋ।
ਇਹ ਝੋਟੀ ਸੂਈ ਹੋਈ ਆ ਪਹਿਲਣ ਜੀ।
ਹਾਂਜੀ।
ਦੰਦਾਂ ਚ ਆ ਵੀਰੇ, ਚੌਗੀ ਆ।
ਹਾਂਜੀ।
ਤੇ ਪਰਸੋਂ ਹੀ ਸੂਈ ਆ ਵੀਰੇ।
ਤੇ ਬੱਚਾ?
ਬੱਚਾ ਵੀਰੇ ਕੱਟਾ ਮਗਰ।
ਬੱਚਾ ਕੱਟਾ। ਤੋਰ ਦੋ ਭਰਾ ਇਹਨੂੰ ਵੀ। ਤੇ ਰੇਟ ਇਹਦਾ?
ਰੇਟ ਵੀਰੇ ਫੋਨ ਤੇ ਕਰਾਂ।
ਇਹਦਾ ਫੋਨ ਸਾਰਿਆਂ ਦੇ ਫੋਨ ਤੇ ਆ। ਲੋ ਜੀ, ਫਲੂਣ ਸੂਈ ਵੀ ਆ। ਲਓ ਜੀ, ਦੁੱਧ ਕਿੰਨਾ ਕੁ ਬਾਈ ਇਹਦੇ?
ਦੁੱਧ ਹੈਗਾ ਵੀਰੇ ਛੇ ਕਿਲੋ ਵਾਂਗੂ।
ਠੀਕ ਹੈ।
ਬੌਲਾ ਹੀ ਆ ਇਹ ਤਾਂ ਵੀਰੇ।
ਬੌਲੇ ਆ, ਠੀਕ ਹੈ।
ਹਾਂ।
ਲੋ ਭਰਾ, ਪਿੱਠ ਪੂੜਾ ਸੁੱਕਣਾ ਕਰਮ ਵਾਲੇ ਦਾ ਸੋਹਣਾ ਇਹਦਾ ਵੀ, ਪੂਰਾ ਤਰ੍ਹਾਂ ਤੁਹਾਡੇ ਸਾਹਮਣੇ ਹੈ। ਠੀਕ ਹੈ ਜੀ। ਲਓ ਜੀ, ਮਗਰ ਕੱਟਾ, ਤਾਜੀ ਸੂਈ ਵੀ ਆ। ਠੀਕ ਹੈ ਜੀ। ਲੋ ਜੀ, ਥਣ ਦਿਖਾ ਚੈੱਕ ਕਰ ਸਕਦੇ ਭਰਾ।
ਸੀਲ ਸੂਲ ਆ ਵੀਰੇ, ਠੰਡੀ ਆ ਇਹੀ ਜਿਹੀ ਕੋਈ ਗੱਲ।
ਠੀਕ ਹੈ ਜੀ। ਹਾਂਜੀ ਬਾਈ, ਤੀਜੇ ਨੰਬਰ ਵਾਲੀ ਦਾ ਦੱਸੋ।
ਇਹ ਤੋਕੜਾ ਵੀਰੇ।
ਹਾਂਜੀ, ਤੋਕੜ ਗੱਭਣ ਵੀ ਹੈ?
ਨਹੀਂ, ਗੱਭਣ ਨਹੀਂ ਹੈਗੀ ਵੀਰੇ।
ਤੋਕੜੀ ਆ। ਤੇ ਬੱਚਾ?
ਹਾਂ। ਬੱਚਾ ਮੇਰਾ ਮਗਰ ਕੱਟਾ ਬਾਈ।
ਮਗਰ।
ਢਾਈ ਕੁ ਮਹੀਨੇ ਹੀ ਸੂਈ ਹੋਈ ਹੈ ਵੀਰੇ।
ਰੇਟ?
ਰੇਟ ਵੀਰੇ ਇਹਦਾ ਸੱਤਰ ਹਜ਼ਾਰ।
ਇਹਦਾ ਰੇਟ ਸੱਤਰ ਹਜ਼ਾਰ।
ਹਾਂ।
ਲਓ ਭਰਾ, ਤੋਰ ਦੋ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਇਹਦਾ ਸੱਤਰ ਹਜ਼ਾਰ, ਮਗਰ ਕੱਟਾ ਸੁੱਖ ਨਾਲ। ਤੇ ਦੇਖੀ ਬਾਈ, ਸੱਟ ਨਾ ਮਾਰੇ। ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਚੈੱਕ ਤੇ ਤਸੱਲੀ ਭਰਾ ਤੁਸੀਂ ਆਪ ਕਰਨੀ ਆ, ਠੀਕ ਹੈ ਨਾ। ਲਓ ਜੀ, ਬਾਈ ਕੋਲ ਤਿੰਨ ਮੱਝਾਂ ਤੇ ਇੱਕ ਗਾਂ। ਲਓ ਜੀ, ਦੁੱਧ ਕਿੰਨਾ ਜੀ ਦੁੱਧ?
ਸੱਤ ਲੀਟਰ ਹੈ ਵੀਰੇ ਦੁੱਧ।
ਸੱਤ ਲੀਟਰ।
ਸੱਤ ਤੋਂ ਬਾਹਰ ਹੀ ਹੋਊਗਾ, ਘੱਟ ਨਹੀਂ ਹੋਣਾ ਵੀਰੇ।
ਠੀਕ ਆ, ਮਾਨ ਤਾਣ?
ਕੋਈ ਗੱਲ ਨਹੀਂ ਵੀਰੇ, ਆ ਗਿਆ ਇਹਦਾ ਮਾਨ ਤਾਨ ਕਰਦਾ।
ਲਓ ਜੀ, ਠੀਕ ਆ ਜੀ, ਬੰਨ ਦੋ। ਲਓ ਜੀ, ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ। ਠੀਕ ਹੈ ਜੀ। ਟੀਕਾ ਟੂਕਾ ਊਂ ਭਰਾ ਵੀ ਨਹੀਂ ਹੈਗਾ?
ਉਹ ਭਰਾ ਤਾਂ ਹੋਇਆ ਵੀਰੇ, ਵੀ ਮਤਲਬ ਕਿ ਮਹੀਨੇ ਤੋਂ ਘੱਟ ਘੱਟ ਆ ਹਜੇ, ਚੈੱਕ 'ਚ ਨਹੀਂ ਆਉਂਦੀ ਵੀ।
ਅੱਛਾ, ਹਾਂ ਚੱਕ ਚ ਨਹੀਂ ਆਉਂਦੀ, ਬਸ ਠੀਕ ਆ ਫਿਰ, ਖਾਲੀ ਦੱਸਿਆ ਵਾਲੇ ਤੁਸੀਂ।
ਹਾਂ,
ਠੀਕ ਹੈ ਜੀ। ਹਾਂਜੀ ਵੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਦੋ ਮਹੀਨੇ ਹੋ ਗਏ ਸੂਈ ਨੂੰ ਇਹਨੂੰ, ਤੇ ਇਹਦੇ ਮਗਰ ਬੱਸਾ ਸੀ, ਮਰ ਗਿਆ ਵੀਰੇ।
ਠੀਕ ਹੈ ਜੀ। ਦੁੱਧ?
ਦੁੱਧ ਹੈਗਾ ਚੌਦਾਂ ਲੀਟਰ ਬਾਈ।
ਠੀਕ ਹੈ। ਰੇਟ?
ਰੇਟ ਵੀਰੇ ਇਹਦਾ ਫੋਨ ਤੇ ਹੀ ਕਰ ਲਾਂ।
ਉਹ ਇਹਦੇ ਫੋਨ ਤੇ। ਲਓ ਜੀ, ਚੈੱਕ ਕਰਨ ਲਈ ਵਾਲੂ ਵੀ ਅੰਦਾਜ਼ਾ ਲਾ ਸਕਦੇ ਭਰਾ। ਤੋਰ ਦੋ ਭਰਾ ਵੀ। ਲਓ ਜੀ, ਸੋਹਣੀ ਆ, ਲੇਵੇ ਦਾ ਅੰਦਾਜ਼ਾ ਲਾ ਸਕਦੇ ਭਰਾ, ਦੇਖ ਸਕਦੇ ਹੋ। ਲਓ ਜੀ, ਕੱਦ ਬੈਠ ਸੁੱਖ ਨਾ ਕਰਮ ਵਾਲੇ ਦਾ ਸੋਹਣਾ, ਤੋਰਾ ਤਾਰਾ ਤੁਹਾਡੇ ਸਾਹਮਣੇ। ਮੋੜ ਲੈ ਭਰਾ, ਮੋੜ ਲੈ, ਮੋੜ ਲੈ, ਮੋੜ ਲੈ। ਚਾਹੇ ਦੋ ਡੰਗ ਚੋ ਕੇ ਲੈ ਜੀ, ਤਸੱਲੀ ਕਰ ਲੈ।
ਹਾਂ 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 ਵੀਰੇ, ਆਪਦੀ ਤਸੱਲੀ ਕਰਕੇ ਲੈ ਕੇ ਜਾ।
ਠੀਕ ਹੈ, ਠੀਕ ਹੈ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਫਿਰ ਤੁਹਾਨੂੰ ਦੁਬਾਰੇ ਦੱਸ ਰਹੇ ਹਾਂ, ਪਿੰਡ ਜਗਜੀਤਪੁਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਮੱਝਾਂ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ ਚ। Okay bye.